ਓਏ ਆਹ ਤਾਂ ਨਵਾਂ ਕੰਮ ਹੀ ਹੋ ਗਿਆ। ਉਹ ਪਹਿਲਾਂ ਪੰਜਾਬ ਵਾਲੇ ਹਰਿਆਣੇ 'ਚ ਜਾਂਦੇ ਸੀ ਤੇ ਹੁਣ ਤਾਂ ਹਰਿਆਣੇ ਵਾਲੇ ਪੰਜਾਬ 'ਚ ਆਉਣ ਲੱਗ ਗਏ। ਓਏ ਇਹਨੇ ਤਾਂ ਆਉਣਾ ਹੀ ਸੀ, ਇਹਦੇ ਨਾਲ ਤਾਂ ਆਪਣੇ ਚਾਚੇ ਕੈਪਟਨ ਵਾਲੀ ਹੋਈ। ਓਏ ਓਏ ਮਤਾ ਤੁਹਾਡੇ ਕੋਲੇ ਰਾਇ ਲੈਣ ਆਇਆ ਸੀ ਵੀ ਜਦੋਂ ਪੁਰਾਣੀਆਂ ਜਿਹੀਆਂ ਗੱਲਾਂ ਯਾਦ ਆਉਣ ਤੇ ਕੀ ਕਰਨਾ ਚਾਹੀਦਾ। ਤੁਸੀਂ ਤਾਂ ਕੰਜਰੋ ਮੇਰੇ ਜ਼ਖਮਾਂ ਤੇ ਨੂਣ ਭੁੱਕਣ ਲੱਗ ਗਏ। ਓਏ ਕਾਹਨੂੰ ਵੱਡੇ ਵੀਰ, ਗੁੱਸਾ ਨਾ ਕਰੀਂ, ਅਸੀਂ ਤਾਂ ਤੇਰੇ ਨਾਲ ਚੌੜ ਕਰਦੇ ਸੀ। ਤੂੰ ਤਾਂ ਬਾਹਲਾ ਵਧੀਆ ਰਹਿ ਗਿਆ ਜਿਹੜਾ 9 ਸਾਲ ਰਾਜ ਕਰ ਗਿਆ। ਓਏ ਅੱਜ ਸਾਡਾ ਚੰਨੀ ਦੇਖ ਲਾ, 2 ਮਹੀਨੇ ਮਿਲੇ ਇਹਨੂੰ ਤਾਂ। ਲੈ ਹੁਣ ਇਹਨੇ ਮੈਨੂੰ ਬਣਾ ਲਈ ਛੋਟੀ ਸਾਲੀ। ਓਏ ਮੈਨੂੰ 2 ਮਿੰਟ ਤਾਂ ਮਿਲ ਗਏ, ਉਹ ਤੈਨੂੰ ਤਾਂ ਉਹ ਵੀ ਨਹੀਂ ਮਿਲੇ। ਓਏ ਮੈਨੂੰ ਤਾਂ ਕੋਈ ਰਾਹ ਪਾ ਦਿਓ ਗੱਲ, ਤੁਸੀਂ ਤਾਂ ਆਪਸ ਵਿੱਚ ਲੜੀ ਜਾਂਦੇ ਹੋ। ਓਏ ਜਦੋਂ ਮੇਰੇ ਪੁਰਾਣੀਆਂ ਗੱਲਾਂ ਯਾਦ ਆਉਂਦੀਆਂ, ਮੇਰੀਆਂ ਤਾਂ ਧਾਹਾਂ ਨਿਕਲਦੀਆਂ, ਤੁਸੀਂ ਇੱਥੇ ਪਾਰਟੀ ਕਰੀ ਜਾਂਦੇ ਹੋ। ਓਏ ਵੱਡੇ ਵੀਰ, ਕਾਹਦੀ ਪਾਰਟੀ? ਇਹ ਗੱਲਾਂ ਸਾਡੇ ਵੀ ਪੁਰਾਣੀਆਂ ਬਹੁਤ ਯਾਦ ਆਉਂਦੀਆਂ। ਅਸੀਂ ਤਾਂ ਬਸ ਉਦੋਂ ਬੋਤਲ ਖੋਲ੍ਹ ਲੈਂਦੇ ਹਾਂ ਤੇ ਮੋਟੇ ਮੋਟੇ ਮਾਰਦੇ ਅੰਦਰ, ਸਾਰਾ ਕੁਝ ਭੁੱਲ ਜਾਂਦੇ ਆ। ਲੈ ਹੁਣ ਤੂੰ ਵੀ ਐਂ ਕਰ, ਆ ਧਾਹਾਂ ਮਾਰਨੀਆਂ ਛੱਡ ਤੇ ਮੋਟੇ ਮੋਟੇ ਦੋ ਮਾਰ, ਸਾਰਾ ਕੁਝ ਭੁੱਲ ਜਾਏਗਾ।